ਠੀਕ ਹੈ। ਤੇ ਉਵੇਂ ਬਈ ਤੁਸੀਂ ਸੜਕ ਤੇ ਜਾਂਦੇ ਰਹੋਗੇ, ਐਵਰੇਜ ਕੀ ਦਿੰਦਾ ਇਹ Tractor ਆਪਾਂ ਜਿਵੇਂ ਰੋਡ ਤੇ ਜਾਈਏ?
ਐਵਰੇਜ ਤੁਸੀਂ ਇਹ ਮੰਨ ਲਓ ਅਸੀਂ 12 ਕੁ ਦੀ ਐਵਰੇਜ ਆਪ ਖੁਦ ਕੱਢੀ ਹੈ ਜੀ Tractor ਦੀ, ਵੀ ਕੋਈ ਬਾਹਲਾ ਅਸੀਂ ਡੱਕਰਿਆ ਨਹੀਂ ਓਵਰ।
ਠੀਕ ਹੈ। ਵੀ ਜਿੱਥੇ Tractor ਜੇ ਮੰਨ ਲਓ ਇੱਥੇ ਬਠਿੰਡੇ ਜਾਂਦਾ, ਜੇ 20 ਲੀਟਰ ਖਾਊ ਤਾਂ ਇਹ 10 ਖਾਊਗਾ, ਇੰਨਾ ਫਾਇਦਾ ਜੇ ਆਪਾਂ ਇੱਕ।
ਹਾਂਜੀ ਹਾਂਜੀ।
ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ YouTube channel Respect Farmer TV ਤੇ ਜੀ। ਅੱਜ ਆਪਾਂ ਬਰਨਾਲਾ ਸਾਈਡ ਚੱਲੇ ਸੀਗੇ ਤੇ ਸੋਚਿਆ ਚਲ ਬਾਈ ਹੋਰਾਂ ਕੋਲੇ ਚੱਲ ਵੜੀਏ, ਤੇ ਬੜਬਰ ਖੜੇ ਆ ਜੀ ਆਪਾਂ। ਆ ਜਿਹੜਾ ਆਪਾਂ Tractor ਵੀਡੀਓ ਦੇ ਵਿੱਚ ਦੇਖ ਰਹੇ ਆ, ਇੱਥੋਂ ਆਪਾਂ ਬਾਈ ਹੋਰਾਂ ਕੋਲੇ ਆਉਣ ਜਾਣ ਲੱਗੇ ਆ। ਆ ਜਾ ਬਾਈ ਦਿਖਾਈ। Standard Tractor ਹੈ ਜੀ, ਤੇ ਇਹਦੀ ਸਪੀਡ ਆ ਜਿਹੜੀ ਉਹ ਖਾਸ ਕਰਕੇ ਐਵਰੇਜ ਵਾਸਤੇ ਵਧਾਈ ਸੀ। ਇਹ Tractor ਜਿਵੇਂ ਆਪਣੀ ਜੀਪ ਐਵਰੇਜ ਦਿੰਦੀ ਉਵੇਂ ਦਿੰਦੀ, ਉਵੇਂ ਐਵਰੇਜ ਦਿੰਦਾ ਇਹ। ਤੇ ਬਾਕੀ ਕਿੱਥੋਂ ਇਹ Tractor ਹੋਇਆ ਸੀਗਾ ਤੇ ਹੁਣ ਕਿਹੜਾ Tractor ਬਾਈ ਹੋਰਾਂ ਨੇ ਕਰਿਆ, ਉਹ ਤੁਹਾਨੂੰ ਦਿਖਾਉਣੇ ਆ। ਤੇ ਬਾਈ ਪਹਿਲਾਂ ਆਪਣਾ ਨਾਮ ਤੇ ਆਪਣੀ ਵਰਕਸ਼ਾਪ ਦਾ ਨਾਮ ਤੇ ਆਪਣਾ ਐਡਰੈਸ ਦੱਸੋ ਸਾਰ ਕੇ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਪਿੰਡ ਸਾਡਾ ਬੜਬਰ ਹੈ, ਡਿਸਟ੍ਰਿਕਟ ਬਰਨਾਲਾ।
ਅੱਗੇ ਆ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਤੇ ਇਹ ਰੋਡ ਦੇ ਉੱਪਰ ਹੀ ਆਪਣੀ ਵਰਕਸ਼ਾਪ ਹੈ ਨਾ?
ਹਾਂਜੀ, ਰੋਡ ਦੇ ਉੱਪਰ ਹੀ।
ਠੀਕ ਹੈ ਬਾਈ। ਤੇ ਚੀਮਾ Tractor ਵਰਕਸ਼ਾਪ?
ਹਾਂ, ਚੀਮਾ Tractor ਵਰਕਸ਼ਾਪ।
ਠੀਕ ਹੈ ਜੀ। ਤੇ ਬਾਈ ਆਪਾਂ ਜਿਹੜੇ ਆਹ Tractor ਖੜੇ ਆ, ਬਾਕੀ ਇਹਨਾਂ ਬਾਰੇ ਗੱਲਬਾਤ ਕਰਾਂਗੇ। ਆਹ Tractor ਦਾ ਬਾਈ ਹੁਣ ਆਪਾਂ ਗੇਅਰ ਲਾਇਆ?
ਹਾਂਜੀ, ਇਹਦਾ ਗੇਅਰ ਲਾਈ ਆਪਾਂ।
ਠੀਕ ਹੈ।
ਹਾਂਜੀ,
ਤੇ ਜਿਹੜਾ ਆਪਾਂ ਸਟਾਰਟਿੰਗ ਦੇ ਵਿੱਚ Tractor ਦੇ ਗੇਅਰ ਲਾਇਆ ਸੀ?
ਉਹ ਸਟੈਂਡਰਡ ਹੈ ਜੀ, ਬਾਹਰ ਖੜੇ।
ਠੀਕ ਹੈ। ਉਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਲਾਏ ਨੂੰ?
ਹੋ ਗਏ ਵੀਰੇ 2-2.5 ਸਾਲ।
2-2.5 ਸਾਲ ਹੋ ਗਏ। ਤੇ ਵਧੀਆ ਚੱਲਦਾ?
ਬਹੁਤ ਵਧੀਆ।
ਠੀਕ ਹੈ ਜੀ। ਤੇ ਮਿੱਤਰੋ, ਇਹ ਬਾਈ ਹੋਰੀ ਐਵਰੇਜ ਵਾਲਾ ਗੇਅਰ ਲਾਉਂਦੇ ਆ ਤੇ ਹੁਣ ਕਾਫੀ ਦੂਰੋਂ ਦੂਰੋਂ Tractor ਆਉਂਦੇ ਆ। ਤੇ ਇਹ ਕਿੱਥੋਂ ਆਇਆ Tractor ਬਾਈ?
ਇਹ Tractor ਹੈ ਵੀਰੇ ਮੋਹਾਲੀ ਤੋਂ। ਹਾਂਜੀ, ਸਿਸਵਾ ਫਾਰਮ ਹੈ ਮੋਹਾਲੀ ਸਾਈਡ, ਉੱਥੋਂ ਆਇਆ।
ਅੱਛਾ, ਕਿਆ ਬਾਤ ਹੈ। ਠੀਕ ਹੈ, ਉਹਨਾਂ ਤੋਂ ਆਇਆ। ਇਹ ਬਈ ਹੁਣ ਮਤਲਬ ਜਿਵੇਂ ਕਰਿਆ ਆਪਾਂ ਰੀਨਲ ਜਾਂ ਕੰਮ ਜਾਂ ਵੀ ਕੋਈ ਬੜਾ ਜਗਾੜੂ ਜਿਹਾ ਕੰਮ ਤਾਂ ਨਹੀਂ?
ਨਹੀਂ ਨਹੀਂ, ਕੋਈ ਜੁਗਾੜੂ ਨਹੀਂ, ਹਰੇ ਨਾਲ ਕੰਮ ਹੈ, ਲੀਵਰ ਲੱਗਿਆ ਸਾਈਡ ਤੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਆਹ Tractor ਆ ਬਈ ਸੋਨਾਲੀਕਾ,
ਇਹ ਵੈਸੇ ਕੰਮ ਵਾਲੇ Tractor ਨੇ ਵੀਰੇ, ਲੋਕਲ Tractor ਨੇ।
ਇਹ ਲੋਕਲ ਆ ਆਪਦੇ? ਠੀਕ ਹੈ, ਠੀਕ ਹੈ। ਇਹ ਜਿਹੜੇ ਬਾਕੀ Tractor ਨਾਲ ਨਾਲ ਇਹ ਮੰਗਾਈ ਜਾਂਦੇ ਰਹਿੰਦੇ ਹੋਣਗੇ ਹਨਾ ਵੀ ਆਹ ਤਾਂ ਫਿਰ ਵਿੱਚ ਉਵੇਂ ਵਿੱਚ ਦੀ ਟਾਈਮ ਕੱਢਦੇ ਹੋਣਗੇ ਜਗਾੜੂ ਵਾਸਤੇ।
ਹਾਂਜੀ ਹਾਂ, ਹਾਂ, ਵਿੱਚ ਦੀ ਟਾਈਮ ਕੱਢਣਾ ਪੈਂਦਾ, ਟਾਈਮ ਦੇਣਾ ਪੈਂਦਾ ਵੀਰੇ।
ਠੀਕ ਹੈ, ਠੀਕ ਹੈ। ਆਈਂ ਬਈ ਦਿਖਾਈ ਕਰਾ Arjan, ਆਪਾਂ ਦਿਖਾਈਏ। ਤੇ ਲੈ ਬਈ ਸਾਨੂੰ ਦਿਖਾਓ ਮਾੜਾ ਜਿਹਾ ਕਿੱਦਾਂ ਤੁਸੀਂ।
ਹਾਂ ਵੀਰੇ, ਆ ਲੀਵਰ ਲੱਗਿਆ ਇਹਦੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਲੀਵਰ ਲਾਤਾ।
ਤੇ ਇਹ ਕੰਮ ਬਸ ਜਿਵੇਂ ਅੱਗੇ ਨੂੰ ਆਪਾਂ ਕਰਦੇ, ਜਿਵੇਂ ਹਾਈ ਸਪੀਡ ਗੇਅਰ ਆਪਾਂ ਲਾਉਣਾ ਤਾਂ ਅੱਗੇ ਉਹ ਲੀਵਰ ਹੋ ਗਿਆ, ਤੇ ਜੇ ਪਿੱਛੇ ਦਾ ਰਹਿਣਾ ਰਹਿ ਜਾਂਦਾ Tractor, ਹਾਈ ਲੋ ਸਾਰਾ ਕੁਝ ਓਰੀਜਨਲ ਰਹਿ ਜਾਂਦਾ ਇਹਦਾ ਬਿਲਕੁਲ।
ਤੇ ਕਿਵੇਂ ਕੰਮ ਕਰਦਾ ਬਈ ਹੁਣ ਆਪਾਂ? ਠੀਕ ਹੈ, ਠੀਕ ਹੈ। ਜਿਹੜਾ ਆਪਾਂ ਗੱਲ ਕਰੀਏ ਵੀ ਜਿਵੇਂ Tractor ਆਪਣਾ ਵਾਹੀ ਤੇ ਕੰਮ ਕਰਦਾ, ਸਾਰਾ ਕੁਝ ਉਵੇਂ ਕਰੂਗਾ ਉਹ?
ਹਾਂਜੀ, ਸਾਰਾ ਕੁਝ ਉਵੇਂ ਹੀ ਕਰੂਗਾ, ਉਵੇਂ ਹੀ ਵਰਕ ਕਰੇਗਾ, ਪੀਟੀਓ ਤੇ, ਵਾਈ ਤੇ, ਰੋਟਾਵੇਟਰ ਤੇ, ਸਾਰੇ ਕੰਮ ਤੇ ਕਰੇ।
ਜਿਹੜੇ ਕੰਪਨੀ ਵਾਲੇ ਚੱਕਰ ਆ ਸਾਰੇ ਉਹ ਵੀ ਰਹਿ ਜਾਂਦੇ ਆ, ਤੇ ਤੁਸੀਂ ਨਾਲ ਆਪਦਾ ਇੱਕ ਸਪੈਸ਼ਲ ਗੇਅਰ ਲਾ ਦਿੰਨੇ ਆ।
ਹਾਂਜੀ ਹਾਂਜੀ, ਬਿਲਕੁਲ। ਅਸੀਂ ਹਾਂ ਸਪੈਸ਼ਲ ਗੇਅਰ ਸਿਰਫ ਐਵਰੇਜ ਵਾਸਤੇ ਹੀ ਲਾਇਆ, ਯਾਨੀ ਕਿ ਹਾਂ ਸਪੀਡ, ਮਤਲਬ ਕਿ ਜਿਵੇਂ ਕੋਈ Tractor ਇਹ ਮਿੱਟੀ ਦਾ ਕੰਮ ਕਰਦੇ ਨੇ ਜਾਂ ਕੋਈ ਰੇਤੇ ਦਾ ਨੇ, ਤਾਂ ਉਹਦੇ ਵਾਸਤੇ ਇਹਨਾਂ ਨੂੰ ਐਵਰੇਜ ਦੀ ਕਾਫੀ ਉਹ ਦਿੱਕਤ ਸੀ ਪਹਿਲਾਂ।
ਠੀਕ ਹੈ, ਵੀ ਇਹਦੇ ਨਾਲ ਸਪੀਡ Tractor ਦੀ ਵੱਧ ਜਾਂਦੀ ਹੈ। ਹਾਂਜੀ ਹਾਂ। ਹਾਂਜੀ ਹਾਂ, Tractor ਦੇ RPM ਘੱਟ ਕੇ ਸਪੀਡ ਵੱਧ ਜਾਂਦੀ ਆ।
ਹਾਂਜੀ ਹਾਂਜੀ ਹਾਂ, ਮੰਨ ਲਓ RPM ਤਾਂ ਅਸੀਂ ਮੰਨ ਲਓ ਅੱਧੇ ਰਹੇ ਨੇ, 1500 1600 ਚੱਕਰ ਤੇ 45 50 ਦੀ ਸਪੀਡ ਬਣ ਜਾਂਦੀ।
ਹਾਂ, ਕਿਆ ਬਾਤ ਹੈ ਜੀ। ਤਾਂ ਇਹ ਮਿੱਤਰੋ ਬਾਈ ਹੋਰੀ ਜਿਹੜਾ ਸਪੈਸ਼ਲ ਇਹਨਾਂ ਨੇ ਪਹਿਲਾ Tractor ਵੀ ਕਰਿਆ ਸੀ, ਉਹ ਇਸੇ ਚੱਕਰ 'ਚ ਕਰਿਆ ਸੀਗਾ ਵੀ Tractor ਦੀ ਐਵਰੇਜ ਬਣੇ ਤੇ ਡੀਜ਼ਲ ਖਰਚਾ ਜਿਹੜਾ ਘੱਟ ਜੇ, ਹਨਾ। ਜਦੋਂ ਖਾਲੀ Tractor ਜਾਂਦਾ ਤਾਂ ਉਦੋਂ ਸਪੀਡ ਵੱਧ ਜੇ ਤੇ RPM ਘੱਟ ਜਾਣ। ਤਾਂ ਬਾਈ ਹੋਰਾਂ ਵੱਲੋਂ ਆ ਜਿਹੜਾ ਇੱਕ ਗੇਅਰ ਲਾਇਆ ਜਾਂਦਾ। ਤੇ ਬਾਕੀ ਬਾਈ ਕੋਈ ਕੱਟ ਵੱਢ Tractor ਨਾਲ?
ਨਹੀਂ, ਕੁਛ ਨਹੀਂ ਵੀਰੇ, ਇਕੱਲਾ ਬਸ ਲੀਵਰ ਹੀ ਫਿੱਟ ਕਰਦੇ ਆ, ਹੋਰ ਕੁਛ ਨਹੀਂ ਕਰਨਾ ਬਸ।
ਠੀਕ ਹੈ, ਠੀਕ ਹੈ ਜੀ। ਜਦੋਂ ਇਹਦੇ ਚ ਲੱਗ ਜਾਂਦਾ ਫਿਰ ਬਈ ਸਾਰੇ ਗੇਅਰਾਂ 'ਚ ਤੋਰਾ ਵੱਧਦਾ?
ਹਾਂ, ਸਾਰੇ 'ਚ ਹੀ ਵੱਜ ਜਾਂਦਾ ਵੀਰੇ, ਲੋ 'ਚ ਵੀ ਵੱਜ ਜਾਂਦਾ, ਹਾਈ 'ਚ ਵੀ ਵੱਜ ਜਾਂਦਾ। ਕੋਈ ਨਿਊਟਰਲ ਕਰਨ ਦੀ ਲੋੜ ਨਹੀਂ, ਹਾਈ ਲੋ ਕੁਛ ਨਹੀਂ ਕਰਨ ਦੀ ਲੋੜ ਨਹੀਂ, ਕੁਛ ਨਹੀਂ ਛੇੜਨਾ, ਬਸ ਇਹ ਗੇਅਰ ਹੀ ਲਾਉਣਾ ਆਪਾਂ।
ਠੀਕ ਹੈ, ਉਹਨੂੰ ਛੇੜਨਾ ਹੀ ਨਹੀਂ।
ਹਾਂ ਹਾਂਜੀ ਹਾਂਜੀ, ਹਾਈ ਚੱਕਰ ਹੋ ਜਾਂਦਾ।
ਠੀਕ ਹੈ, ਇਹਦੇ ਨਾਲ ਸਿੱਧਾ Tractor ਹਾਈ ਚੱਕਰ ਹੋ ਜਾਂਦਾ। ਕਿਆ ਬਾਤ ਹੈ ਬਈ। ਜਿਵੇਂ ਆਪਾਂ ਮੰਨੀਏ ਵੀ ਜਿਵੇਂ ਚੌਥੇ ਹਾਈ ਦੇ ਵਿੱਚ ਤੁਰਦਾ Tractor ਆਮ, ਤੇ ਫਿਰ ਇਹ ਗੇਅਰ ਲਾਉਣ ਨਾਲ ਕਿੰਨਵੇਂ ਚ ਤੁਰੂਗਾ ਸਲੋ ਤੇ?
ਹਾਂ ਹਾਂਜੀ ਹਾਂਜੀ। ਇਹ ਤਾਂ ਹੀ ਗੇਅਰ ਲਾਉਣ ਲਾਉਣ ਮਤਲਬ ਕਿ ਤੁਰਦਾ ਤਾਂ ਸ਼ੁਰੂ ਤੋਂ ਪਹਿਲੇ ਦੀ ਹੈ, ਕਿਉਂਕਿ ਚੱਕਰ ਜ਼ਿਆਦਾ ਹੋ ਜਾਂਦੇ ਨਾ।
ਹਾਂ ਹਾਂ, ਚੱਕਰ ਜ਼ਿਆਦੇ ਆ। ਉਹ ਆਪਾਂ ਸਪੀਡ ਦੀ ਗੱਲ ਕਰੀਏ ਜੇ
ਹਾਂ ਹਾਂ, ਸਪੀਡ ਤਾਂ ਹੀ ਮੰਨ ਲਓ ਕਿ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ 1500 RPM ਤੇ 45 50 ਦੀ।
45 ਤੇ ਜਾ ਵੜਦਾ। ਵੀ ਆਪਾਂ ਐ ਮੰਨੀਏ ਜੇ ਕੰਪਨੀ ਦਾ ਇਹ ਚੌਥੇ 'ਚ ਤੁਰਦਾ ਰੀਨਲ Tractor, ਤਾਂ ਜਦੋਂ ਤੁਸੀਂ ਸਪੈਸ਼ਲ ਗੇਅਰ ਲਾਤਾ ਪਹਿਲੇ ਦੂਜੇ ਜਿੰਨੀ ਤੋਰਾ ਬਣ ਜਾਂਦਾ ਹੋਣਾ।
ਹਾਂ, ਪਹਿਲੇ ਦੂਜੇ 'ਚ ਯਾਨੀ ਕਿ ਤੁਰਦਾ ਹੈਗਾ, ਦੂਜੇ ਦਿਨ ਤੋਰਾ ਬਣ ਜਾਂਦਾ।
ਹਾਂ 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 ਵੀ ਹਾਂ, ਆਮ Tractor ਟਾਪ 'ਚ ਤੁਰੂਗਾ, ਇਹ ਦੂਜੇ 'ਚ ਤੁਰੂ ਬਰਾਬਰ, ਹਨਾ, ਦੋ ਗੇਅਰ ਉੱਤੇ ਹੋਰ ਬਣ ਜਾਂਦੇ ਆ ਹਜੇ।
ਹਾਂਜੀ ਹਾਂ, ਦੂਜੇ ਤੁਰੂਗਾ। ਹਾਂਜੀ ਹਾਂਜੀ ਹਾਂ, ਦੋ ਗੇਅਰ ਉੱਪਰ ਬਣ ਜਾਂਦਾ।
ਕਿਆ ਬਾਤ ਆ ਬਈ। ਤੇ ਬਾਕੀ ਬਈ ਜਿਵੇਂ ਅੱਜ ਕੱਲ੍ਹ ਆਪਣੇ ਮੁੰਡਿਆਂ ਨੂੰ ਸ਼ੌਂਕ ਹੈਗਾ ਹਨਾ ਬਈ Tractor ਭਜਾਉਂਦੇ ਆ, ਤੇ ਉਹ ਤਾਂ ਬਈ 100 ਸੂ ਤੋਂ ਟਪਾ ਦੇ ਸਕਦੇ ਇਹਨੂੰ।
ਹਾਂਜੀ। ਨਹੀਂ ਵੀਰੇ, ਵੈਸੇ ਆਪਾਂ ਕਹਿੰਦੇ ਨਹੀਂ ਚਲੋ 100 ਤੋਂ ਹਨੇ, ਬਸ
ਹਾਂ ਹਾਂ ਹਾਂ, ਨਹੀਂ ਉਹ ਵੈਸੇ ਗੱਲ ਕਰੀਏ ਚਲੋ ਜਿਹਦੀ ਹਾਈ ਟੌਪ ਵਾਲੀ ਸਪੀਡ ਤਾਂ ਫਿਰ 100 ਸੂ ਤੋਂ ਲੰਘ ਜਾਂਦੀ ਹੋਣੀ।
ਉਹ ਤਾਂ ਜਿਵੇਂ ਮਰਜ਼ੀ ਅਗਲਾ ਕਰ ਲੇਗਾ। ਨਹੀਂ, ਅਸੀਂ ਤਾਂ ਮਤਲਬ ਕਿ ਸਿਰਫ ਐਵਰੇਜ ਵਾਸਤੇ ਹੀ ਦਿੰਦੇ ਹਾਂ ਅਗਲਾ ਹਨਾ।
ਠੀਕ ਹੈ, ਠੀਕ ਹੈ, ਵੀ 40 ਕੁ ਦੀ ਸਪੀਡ ਤੁਸੀਂ ਘੱਟ ਚੱਕਰਾਂ ਦੇ ਬਣਾ ਕੇ ਦਿੰਦੇ ਆ।
ਹਾਂਜੀ ਹਾਂ, ਇੱਕ ਹੋਰ ਗੱਲ ਹੈ ਵੀਰੇ ਨਾ, ਇਹਦੇ ਨਾਲ ਇੰਜਨ ਦਾ ਨੁਕਸਾਨ ਨਹੀਂ ਹੁੰਦਾ, ਮਤਲਬ ਕਿ ਜੇ ਓਵਰ RPM ਤੇ Tractor ਚੱਲੇਗਾ।
ਹਾਂਜੀ ਹਾਂ। ਆਹ ਵੀ ਹੁਣ ਜੇ ਇੱਥੋਂ ਤੁਸੀਂ ਮੰਨ ਲਓ ਮੋਹਾਲੀ ਜਾਣਾ ਇਹਨੇ ਤੇ ਸਾਰੇ ਰਾਤ ਇੰਨੇ ਚੱਕਰ ਤੇ ਜਾਊ ਕਿੱਥੇ ਤਾਂ ਹਨਾ, ਅੜਿਆ ਅੜਿਆ ਕਰਦਾ, ਨਾਲੇ ਆਪਣਾ ਤੇਲ ਖਾਊਗਾ।
ਬਿਲਕੁਲ ਹੀ। ਹਾਂਜੀ ਜੀ, ਇਹ ਸਿਰਫ 1500 ਚੱਕਰ ਤੇ ਜਾਏਗਾ, 1000।
ਹਾਂ, ਕਿੱਥੇ ਹੁਣ ਇਹ 1500 ਤੇ ਜਾਊਗਾ।
ਬਿਲਕੁਲ ਬਿਲਕੁਲ।
ਹਾਂ, ਉਹ ਵੇਖਿਆ ਜਾਵੇ ਤਾਂ ਇਹ ਕਿਸਾਨ ਵੀਰੋ ਫਾਇਦੇ ਵਾਸਤੇ ਹੀ ਗੇਅਰ ਆ। ਚਲੋ ਬਾਕੀ ਕਈ ਭਰਾ ਆਪਦੇ ਹਨਾ ਸ਼ੌਂਕ ਵਾਸਤੇ ਭਜਾ ਵੀ ਲੈਂਦੇ ਆ, ਚਲੋ ਉਹ ਅਗਲਿਆਂ ਦੀ ਹਨਾ ਆਪਦੀ ਆਪਦੀ ਪਸੰਦ ਹੁੰਦੀ ਆ। ਤੇ ਵੈਸੇ ਜਿਹੜਾ ਇਹਦਾ ਬੜਾ ਫਾਇਦਾ ਇਹ ਗੇਅਰ ਦਾ। ਇਹ ਬਈ ਕਿਹੜੇ ਕਿਹੜੇ ਟਰੈਕਟਰਾਂ ਨੂੰ ਲਾ ਦਿੰਦੇ ਆ ਤੁਸੀਂ?
ਇਹ ਤਕਰੀਬਨ ਅਸੀਂ ਅਰਜਨ ਦੇ ਲਾਗੇ, ਸੋਨਾਲੀਕਾ ਦੇ, ਸਵਰਾਜ ਦੇ, ਪ੍ਰੀਤ ਦੇ, ਹਾਂ, ਸਟੈਂਡਰਡ ਦੇ ਲਾਗੇ।
ਬਹੁਤ ਟਰੈਕਟਰਾਂ ਦੇ ਕਰਤਾ ਬਈ। ਠੀਕ ਹੈ, ਚਲੋ ਵਧੀਆ।
ਹਾਂ, ਬਹੁਤ ਟਰੈਕਟਰ ਲੱਗੇ।
ਤੇ ਹੁਣ ਬਈ ਜੇ ਕਿਸੇ ਨੇ ਕਰਾਉਣਾ ਹੋਵੇ ਅੱਗੇ ਬੁਕਿੰਗ ਬਾਕਿੰਗ ਹੈਗੇ Tractor?
ਹਾਂ, Tractor ਹੈਗੇ ਵੀਰੇ ਅੱਗੇ ਬੁਕਿੰਗ।
ਠੀਕ ਹੈ, ਕਿੰਨੇ ਦਿਨਾਂ 'ਚ ਕਰ ਦਿੰਦੇ ਆ ਬਈ?
ਹਾਂਜੀ ਵੀਰੇ, ਇਹਨੂੰ ਮਤਲਬ ਕਿ ਅਰਜਨ ਨੂੰ ਲੱਗ ਜਾਂਦੇ 10 ਕੁ ਦਿਨ ਲੱਗ ਜਾਂਦੇ ਨੇ।
ਅੱਛਾ, Arjan 10 ਕੁ ਦਿਨ ਖਾਂਦਾ।
ਹਾਂ, 10 ਕੁ ਦਿਨ ਲੱਗ ਜਾਂਦੇ
ਤੇ ਤਕਰੀਬਨ ਸਾਰੇ ਟਰੈਕਟਰਾਂ ਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ?
ਬਸ ਵੀਰੇ, ਮਤਲਬ ਕਿ ਹਫਤਾ 10 ਦਿਨ ਤਾਂ ਲੱਗ ਹੀ ਜਾਂਦਾ ਤਕਰੀਬਨ ਸਾਰੇ ਟਰੈਕਟਰਾਂ ਨੂੰ ਹੀ। ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਜਿਹੜਾ ਬਈ ਪਿੱਛੇ ਸੋਨਾਲੀਕਾ ਖੜਾ ਜੀ,
ਇਹ ਵੈਸੇ ਹੀ ਵਰਕ ਕਰਨ ਕੰਮ ਵਾਸਤੇ ਹੀ ਹੈ, ਲੋਕਲ Tractor.
ਇਹ ਵੀ ਲੋਕਲ ਹੀ ਹੈ ਤੁਹਾਡਾ?
ਹਾਂ, ਲੋਕਲ Tractor.
ਠੀਕ ਹੈ, ਠੀਕ ਹੈ। ਤੇ ਉਹ 735 ਵੀ ਲੋਕਲ ਖੜਾ ਜੀ।
ਹਾਂ, 735 ਲੋਕਲ ਹੈ।
ਠੀਕ ਹੈ, ਠੀਕ ਹੈ। ਤੇ ਬਈ ਤੁਸੀਂ ਆਪ ਹੀ ਕੰਮ ਕਰਦੇ ਹੋ ਫਿਰ?
ਹਾਂਜੀ, ਆਪ ਕੰਮ ਕਰਦੇ, ਮੇਰਾ ਬ੍ਰਦਰ ਹੈ ਛੋਟਾ ਨਾ।
ਠੀਕ ਹੈ, ਠੀਕ ਹੈ ਜੀ। ਤੇ ਆ ਜਾ ਬਈ ਜਸਕਰਨੇ, ਤੈਨੂੰ ਵੀ ਮਿਲਾਈਏ।
ਜੀ। ਤੇ ਮਿੱਤਰੋ ਆਪਾਂ ਖਰਚਾ ਹਜੇ ਜਿਹੜਾ ਪੁੱਛਣਾ ਭੁੱਲ ਗਏ ਤੇ ਬਾਈ ਨਾਲ ਉਹ ਵੀ ਪੁੱਛਾਂਗੇ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ। ਤੇ ਬਾਈ ਜਸਕਰਨ ਨੂੰ, ਬਾਈ ਆਪਣਾ ਨਾਮ ਤੇ ਪਿੰਡ ਦੱਸੀ ਕਰਾਂ, ਕਿੱਥੋਂ ਆ ਤੁਸੀਂ?
ਆਪਣਾ ਭਰਾ ਨਾਮ ਜਸਕਰਨ ਸਿੰਘ ਆ, ਆਪਣਾ ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਪੂਰੇ।
ਹਾਂਜੀ, ਭੂਰੇ ਪਿੰਡ ਆ ਜੀ ਆਪਣਾ।
ਠੀਕ ਹੈ, ਠੀਕ ਹੈ ਬਾਈ। ਤੇ ਸਭ ਤੋਂ ਪਹਿਲਾਂ Tractor ਇੱਥੋਂ ਤੁਸੀਂ ਕਰਾਇਆ ਜੀ ਇੱਥੇ ਆਪਦਾ ਇਹ?
ਹਾਂਜੀ, ਜਿਹੜਾ ਇਹ ਆਪਣਾ ਗੇਅਰ ਲੱਗਿਆ ਸੀ, ਇਹ ਸਭ ਤੋਂ ਪਹਿਲਾਂ ਤੇ ਮਿਸਤਰੀ ਨੇ ਆਪਣੇ Tractor ਦੀ ਲਾਇਆ ਸੀ ਜੀ ਇਹ।
ਹਾਂਜੀ। ਤੇ ਕਾਮਯਾਬ ਆ ਬਾਈ ਕੰਮ?
ਬਾਈ ਤਕਰੀਬਨ ਇਹ ਮੰਨ ਲਓ ਆਪਾਂ ਨੂੰ 2-2.5 ਸਾਲ ਹੋ ਗਏ ਲੱਗੇ ਨੂੰ, ਵੀ ਹਲੇ ਤੱਕ ਤਾਂ ਕੋਈ ਪ੍ਰੋਬਲਮ ਆਈ ਨਹੀਂ।
ਠੀਕ ਹੈ ਜੀ। ਅੱਛਾ
ਇਸ ਤੋਂ ਬਾਅਦ ਵੀ ਆਪਾਂ ਆਹ Tractor ਤੋਂ ਬਾਅਦ ਤਕਰੀਬਨ ਮੇਰੇ ਹਿਸਾਬ ਨਾਲ ਵੀ ਅਸੀਂ 40 ਤੋਂ 50 ਟਰੈਕਟਰਾਂ ਦੇ ਗੇਅਰ ਲਾ ਵੀ ਚੁੱਕੇ ਹਾਂ, ਵੀ ਪ੍ਰੋਬਲਮ ਉਹਨਾਂ ਦੇ ਵੀ ਨਹੀਂ ਕੋਈ ਹੈਗੀ ਹਲੇ ਤੱਕ, ਜਮਾਂ ਸਹੀ ਚੱਲਦੇ ਨੇ ਜੀ।
ਅੱਛਾ, ਵਧੀਆ ਚੱਲਦੇ ਆ। ਠੀਕ ਹੈ।
ਵੀ ਇਹ ਮੰਨ ਲਓ ਵੀ ਜਿਵੇਂ ਲੋਕ ਅੱਡ ਗਰਾਰੀਆਂ ਪਾਉਂਦੇ ਨੇ, ਕੁਛ ਵੀ ਲਾ ਲਓ ਜੀ, ਉਹਦੇ ਲਈ ਐਵਰੇਜ ਲਾ ਲਓ ਜੀ, ਚਾਹੇ ਲੋਕਾਂ ਦਾ ਵੀ ਸ਼ੌਂਕ ਲਾ ਲਓ ਭਜਾਉਣਾ, ਕੁਛ ਵੀ ਲਾ ਲਓ ਜੀ, ਉਹਦੇ ਲਈ ਬੈਸਟ ਹੈ ਇਹ।
ਹਾਂਜੀ, ਹਾਂ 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 ਹਾਂ।
ਵੀ ਕੱਢਣ ਕਰਨ ਦੀ ਲੋੜ ਨਹੀਂ, Tractor ਬਾਹੀ ਵੀ ਕਰਦਾ ਰਹਿੰਦਾ ਤੇ ਆਪਦਾ ਇਹ ਵੀ।
ਠੀਕ ਹੈ। ਹਾਂ, ਇੱਕ ਮੇਨ ਇਹੀ ਚੀਜ਼ ਆ, ਜਿਵੇਂ ਹੁਣ ਕਈ ਮੁੰਡੇ ਬਈ ਭਜਾਉਂਦੇ ਆ ਜਾਂ ਮੰਨ ਲਾ ਆਪਾਂ ਹਨਾ, ਤਾਂ ਉਹ ਫਿਰ Tractor ਜਿਵੇਂ ਕਹਿ ਲਾ ਵਾਹੀ ਦੇ ਕੰਮ ਦੇ ਨਹੀਂ ਰਹਿੰਦੇ ਹਨਾ, ਜਾਂ ਸਾਰੇ ਕਿਹੜਾਂ 'ਚ ਹੀ ਸਪੀਡ ਵੱਧ ਜਾਂਦੀ ਹੈ, ਜਾਂ ਇਕੱਲੇ ਟਾਪ ਦੀ ਵਧਾਉਂਦੇ ਆ, ਫਿਰ ਤੀਜੇ ਤੋਂ ਟਾਪ ਨਹੀਂ ਲੈਂਦਾ Tractor ਨਾ, ਵੀ ਚੱਕਰ ਜਿਹਾ ਨਹੀਂ ਸੈੱਟ ਪੈਂਦਾ।
ਹਾਂ ਜੀ, ਉਹ ਬਸ ਹਾਂਜੀ ਉਹੀ ਕੰਮ ਆ ਜੀ। ਉਹ ਮੁੜ ਕੇ ਫਿਰ ਜਿਵੇਂ ਭਜਾਉਂਦੇ ਨੇ ਲੋਕ ਜੀ, ਉਹ ਮੁੜ ਕੇ ਕੱਢਣੇ ਪੈਂਦੇ ਨੇ ਆ ਕੇ, ਇਹਨੂੰ ਕੱਢਣ ਦੀ ਲੋੜ ਨਹੀਂ ਹੈਗੀ ਜੀ।
ਹਾਂ ਹਾਂ ਹਾਂ, ਇਹ ਹਰ ਵਕਤ ਨਾਲ ਹੀ ਹੈ ਤੁਹਾਡੇ।
ਇਹ ਮੰਨ ਲਓ ਤੁਸੀਂ ਹਰ ਵਾਰ ਆਪਣੇ ਨਾਲ ਆ ਜੀ। ਇਹ
ਹਾਂ, ਇਹ ਬਈ ਤੁਹਾਡੇ ਕਿੱਥੇ ਲੱਗਿਆ ਹੋਇਆ ਇਹ ਗੇਅਰ ਆਪਣਾ?
ਆਪਣੇ ਉਹ ਪਰਲੇ ਪਾਸੇ ਲੱਗਿਆ ਹੋਇਆ ਲੀਵਰ, ਇਹਦੇ ਅਸੀਂ ਲੀਵਰ ਹੋਰ ਲਾਇਆ ਨਹੀਂ ਸੀ, ਕਿਉਂ ਪਹਿਲਾਂ ਲੱਗਿਆ ਸੀ ਇਹਦੇ, ਅਸੀਂ ਮੁੜ ਕੇ ਚੇਂਜ ਕੀਤੀ ਨਹੀਂ ਜੀ ਸਿਸਟਮ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਬਾਕੀ ਆਪਣੀ ਪਹਿਲਾਂ ਵਾਲੀ ਵੀਡੀਓ ਤੋਂ ਬਾਅਦ ਇਹਦਾ ਹੀ ਹਿੱਸਾ ਵੀ ਸਿੱਧਾ ਕਰਤਾ ਸੀ Tractor ਦਾ।
ਠੀਕ ਹੈ,
ਤੇ ਇੱਕ ਇਹ ਸੁੱਕੇ ਬ੍ਰੇਕਾਂ 'ਚ ਆਉਂਦਾ ਸਟੈਂਡਰਡ ਜੀ, ਇਹਦੇ ਤੇਲ ਬ੍ਰੇਕ ਲਾ ਦਿੱਤੀ ਸੀ Tractor ਦੇ ਜੀ।
ਠੀਕ ਹੈ ਜੀ। ਉਹ ਵੀ ਬਾਈ ਹੁਣ ਇੱਥੋਂ ਹੀ ਲਾਉਣੇ ਤੁਸੀਂ, ਜਾਣੀ ਸਾਰਾ ਕੁਝ ਬਾਈ ਤੁਸੀਂ ਕਰਦੇ ਆ Tractor ਦਾ?
ਬਾਈਆਂ ਨਹੀਂ ਲਾਏ ਨੇ ਜੀ। ਹਾਂ, ਜੋ ਕੁਛ ਵੀ ਕਰਦੇ ਨੇ ਬਾਈ ਕਰਦੇ ਨੇ ਜੀ। ਹਾਂ ਹਾਂ, ਟਰਬੋ ਵੀ ਲੱਗੇ ਜੀ।
ਠੀਕ ਹੈ। ਤੇ ਬਾਈ ਆਹ ਟਰਬੋ ਵੀ ਲੱਗੀ ਹੋਈ ਆ? ਠੀਕ ਹੈ। ਤੇ ਹੁਣ ਬਾਈ ਕੀ ਪਰਫਾਰਮੈਂਸ ਹੈ Tractor ਦੀ, ਪੂਰਾ ਵਧੀਆ ਚੱਲਦਾ?
ਪਰਫਾਰਮੈਂਸ ਇਹ ਮੰਨ ਲਓ ਵੀ ਅੱਗੇ ਨਾਲੋਂ ਪਿਕਅਪ ਦਾ ਬਹੁਤ ਫਰਕ ਪੈ ਗਿਆ ਜੀ Tractor ਦਾ।
ਠੀਕ ਹੈ। ਤੇ ਵਾਈ ਬੂਈ ਚ ਵਧੀਆ, ਡੀਜ਼ਲ ਖਰਚਾ ਵੀ ਜਾਇਜ਼?
ਬਾਈ 'ਚ ਪੂਰਾ ਸੋਹਣਾ ਚੱਲਦਾ Tractor ਜੀ। ਡੀਜ਼ਲ ਖਰਚਾ ਤਾਂ ਬਹੁਤ ਘੱਟ ਹੈ ਜੀ Tractor ਦਾ, ਵੀ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਕੰਮ ਦੇ ਹਿਸਾਬ ਨਾਲ ਬਹੁਤ ਘੱਟ ਹੈ ਜੀ।
ਠੀਕ ਹੈ। ਅੰਡਰ ਲੋਡ ਚੱਲਦਾ। ਠੀਕ ਹੈ, ਠੀਕ ਹੈ। ਤੇ ਉਵੇਂ ਬਈ ਤੁਸੀਂ ਸੜਕ ਤੇ ਜਾਂਦੇ ਰਹੋਗੇ, ਐਵਰੇਜ ਕੀ ਦਿੰਦਾ ਇਹ Tractor ਆਪਾਂ ਜਿਵੇਂ ਰੋਡ ਤੇ ਜਾਈਏ?
ਐਵਰੇਜ ਤੁਸੀਂ ਇਹ ਮੰਨ ਲਓ ਅਸੀਂ 12 ਕੁ ਦੀ ਐਵਰੇਜ ਆਪ ਖੁਦ ਕੱਢੀ ਹੈ ਜੀ Tractor ਦੀ, ਵੀ ਕੋਈ ਬਾਹਲਾ ਅਸੀਂ ਡੱਕਰਿਆ ਨਹੀਂ, ਓਵਰ ਨਹੀਂ ਕੀਤਾ Tractor ਨੂੰ, ਬਈ ਸਹੀ ਤਰੀਕੇ 'ਚ 12 ਦੀ ਐਵਰੇਜ ਅਸੀਂ ਆਪ ਕੱਢ ਕੇ ਦੇਖਿਆ Tractor ਦੀ।
ਠੀਕ ਹੈ। ਹਾਂ ਹਾਂ, ਨਾਰਮਲ। ਕਿਆ ਬਾਤ ਹੈ ਬਈ, ਬਲੈਰੋ ਵਾਂਗੂ ਹੋ ਗਈ ਹੈ ਨਾ, ਜੀਪ ਜੂਪ ਵਾਂਗੂ।
ਬਲੈਰੋ ਵਾਂਗੂ ਇਹ ਵੀ Tractor 10-12 ਦੀ ਐਵਰੇਜ ਦੇਵੇਗਾ ਜੀ।
ਹਾਂਜੀ ਹਾਂਜੀ, ਜਮਾਂ ਸਹੀ ਜੀ।
ਠੀਕ ਹੈ।
ਹਾਂ ਹਾਂ, 10-12 ਦੀ ਅਸੀਂ 10 ਦੀ ਕਹਿੰਦੇ ਆ, ਅਗਲਾ ਤੁਹਾਨੂੰ ਆਪ ਕਹਿੰਦਾ ਕਿ 12 ਦੀ ਐਵਰੇਜ ਦੇ ਰਿਹਾ।
ਇਹ ਵੀ Tractor 10-12 ਦੀ ਐਵਰੇਜ ਦੇਊ। ਕਿਆ ਬਾਤ ਹੈ ਬਾਈ।
ਵੀ ਜਿੰਨੇ ਟਰੈਕਟਰਾਂ ਦੇ ਗੇਅਰ ਲੱਗਿਆ ਜੀ, ਸਾਰਿਆਂ ਨੇ ਐਵਰੇਜ ਇੰਨੇ ਬਰਾਬਰ ਦਿੱਤਾ, ਕੋਈ ਇਹ ਨਹੀਂ ਹੈਗਾ ਵੀ ਕੋਈ ਘੱਟ ਦਿੰਦਾ ਕੋਈ ਜਾਂ ਫਰਕ ਹੈ ਜੀ।
ਇਹ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਇਹ ਤਾਂ ਕਿਸਾਨ ਵੀਰੋ ਵੀ ਮੈਂ ਕਹਿਦਾ ਆਪਦੇ ਪਰਸਨਲੀ ਦੇਖੀਏ ਤਾਂ ਬਾਹਲਾ ਹੀ ਫਾਇਦਾ ਜਿੰਨਾ ਕਹਿ ਲਈਏ ਆਪਾਂ ਹਨਾ, ਵੀ 10-12 ਦੀ ਦੁੱਗਣੀ ਹੋ ਗਈ। ਵੀ ਜਿੱਥੇ Tractor ਜੇ ਮੰਨ ਲਓ ਇੱਥੇ ਬਠਿੰਡੇ ਜਾਂਦਾ, ਜੇ 20 ਲੀਟਰ ਖਾਊ ਤਾਂ ਇਹ 10 ਖਾਊਗਾ, ਇੰਨਾ ਫਾਇਦਾ ਜੇ ਆਪਾਂ ਇੱਕ ਨੰਬਰ ਦੇ ਵਿੱਚ ਸਹੀ ਇਹਨੂੰ ਸਮਝੀਏ।
ਹਾਂਜੀ ਹਾਂਜੀ ਹਾਂਜੀ।
ਜੇ ਚਲੋ ਕਿਸੇ ਨੂੰ ਮਾੜਾ ਲੱਗੇ ਤਾਂ ਹਨਾ, ਉਹ ਤਾਂ ਆਪਾਂ ਬਈ ਕਹਿ ਨਹੀਂ ਸਕਦੇ।
ਹਾਂਜੀ, ਬਿਲਕੁਲ ਸਹੀ ਗੱਲ।
ਹਾਂ ਹਨਾ। ਤੇ ਬਾਕੀ ਬਈ ਆਪਾਂ Tractor ਦੀ ਕੋਈ ਹੋਰ ਐ ਆਵਾਜ਼ ਬੂਝ ਨਹੀਂ ਆਉਂਦੀ ਪਿੱਛੋਂ ਜੋ ਗੇਅਰ ਲਾ ਦਿੰਦੇ ਆ?
ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਸੁਣਨੂੰ ਜੀ, ਆਪਾਂ ਸਟੈਂਡਰਡ ਦੀ ਵੀ ਅਰਜਨ ਦੀ ਵੀ ਟਰਾਈ ਦਵਾਵਾਂਗੇ, ਕਿ ਨਾ ਵੀਡੀਓ ਦੇ ਵਿੱਚ ਸ਼ਾਰਟ ਪਾ ਦਿਓ ਵੀ ਆਪਾਂ ਨਾਲ ਤਾਂ।
ਠੀਕ ਹੈ, ਠੀਕ ਹੈ। ਤੇ ਕੋਈ ਉਵੇਂ ਆਵਾਜ਼ਾਂ ਤਾਂ ਨਹੀਂ ਆਉਂਦੀਆਂ ਹਿੱਸੇ ਚੋਂ ਵੀ ਮਗਰ ਗੈਂ ਗੈਂ ਹੁੰਦੀ ਤੁਰੀ ਜਾਵੇ?
ਨਹੀਂ ਨਹੀਂ ਨਹੀਂ, ਕੋਈ ਆਵਾਜ਼ ਨਹੀਂ ਆਉਂਦੀ Tractor ਦੀ, ਕੋਈ ਤੋੜ ਭੰਨ ਨਹੀਂ ਹੈਗੀ ਜੀ, ਕੁਛ ਨਹੀਂ ਹੈਗਾ ਜੀ।
ਕੋਈ ਐ ਛੇਤੀ ਬੰਦਾ ਦੱਸ ਨਹੀਂ ਸਕਦਾ ਵੀ ਗੇਅਰ ਇਹਦੇ ਸਪੈਸ਼ਲ ਪਾਇਆ ਵਾ ਵੀ ਐ ਮੰਨ ਲਾ ਬਾਹਰ?
ਬਾਈ ਜੀ ਆਏ ਆ ਵੀ ਆਪਾਂ ਜੇ ਇਹਨੂੰ ਰੀਜਨਲ ਗੇਅਰ 'ਚ ਬੰਦੇ ਦੇ ਲਵੋਂ ਦੀ ਲੰਘਾ ਦਈਏ, ਅਗਲਾ ਇਹ ਨਹੀਂ ਕਹਿ ਸਕਦਾ ਵੀ Tractor ਇਹ ਭੱਜਦਾ।
ਅੱਛਾ, ਰੀਜਨਲ ਨੂੰ ਚੱਲਦਾ। ਹਾਂ, ਠੀਕ ਹੈ।
ਜਦੋਂ ਉਹ ਗੇਅਰ ਲਾ ਕੇ ਲੰਘਾਵਾਂਗੇ ਉਦੋਂ ਭਾਵੇਂ ਜ਼ਰੂਰ ਬੰਦੇ ਨੂੰ ਪਤਾ ਲੱਗੇ ਵੀ Tractor ਤੇ ਕੁਛ ਹੈਗਾ ਚੇਂਜ, ਨਹੀਂ ਪਤਾ ਨਹੀਂ ਲੱਗਦਾ ਹੈਗਾ Tractor ਦੇ Tractor ਇਹ ਰੋਡ ਸਪੀਡ ਦੀ ਆ।
ਹਾਂ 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 ਹਾਂ, ਠੀਕ ਹੈ, ਠੀਕ ਹੈ ਬਈ। ਚਲੋ ਵਧੀਆ ਬਈ। ਤੇ ਫਿਰ ਆਪਾਂ ਮਾੜਾ ਜਿਹਾ ਅਰਜਨ ਦੀ ਬਈ ਟਰਾਈ ਦਈਏ ਹਨਾ। ਤੇ ਇੱਕ ਬਈ ਮਾੜਾ ਜਿਹਾ ਆਪਾਂ ਗੱਲਬਾਤ ਕਰ ਦਈਏ, ਬਾਕੀ ਅੱਗੇ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਖਰਚੇ ਦਾ ਆਈਡੀਆ ਜਿਹਾ ਦੇ ਦਿਓ, ਠੀਕ ਹੈ ਬਈ, ਕੋਈ ਮਾੜਾ ਮੋਟਾ ਹੈ ਹੁਣ ਬਈ।
ਹੂੰ ਹੂੰ ਮਾੜਾ ਰੋਕ।
ਤੇ ਇਹਦਾ ਬਈ ਖਰਚੇ ਦਾ ਮਾੜਾ ਜਿਹਾ ਦੱਸ ਦੇ ਯਾਰ, ਫਿਰ ਭਰਾ ਕਹਿੰਦੇ ਖਰਚਾ ਨਹੀਂ ਦੱਸਿਆ ਹਨਾ।
ਖਰਚਾ ਵੀਰੇ ਨਾ ਅਲੱਗ-ਅਲੱਗ ਟਰੈਕਟਰਾਂ ਦੇ ਹਿਸਾਬ ਨਾਲ ਹੈ।
ਅੱਛਾ ਜੀ,
ਹਾਂ, ਜਿਵੇਂ ਅਰਜਨ ਹੋ ਗਿਆ, ਸੋਨਾਲੀਕਾ ਜਾਂ ਸਵਰਾਜ ਆ ਗਿਆ ਸਟੈਂਡਰਡ ਦਾ, ਅਲੱਗ-ਅਲੱਗ ਟਰੈਕਟਰਾਂ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਵੀ ਐਂ ਵੀ ਹੁੰਦਾ ਕੋਈ ਬਾਹਲਾ ਚੰਗਾ ਅਗਲੇ ਨੇ ਸਮਾਨ ਪਿਆ ਕੇ ਤਿਆਰ ਕਰਾਉਣਾ, ਉਹਦਾ ਖਰਚਾ ਵੱਧ ਜਾਂਦਾ ਹੋਣਾ ਕਿ ਨਹੀਂ?
ਹਾਂ ਵੀਰੇ, ਖਰਚਾ ਤਾਂ ਵਧ ਜਾਂਦਾ ਹੈ ਨਾ।
ਅੱਛਾ, ਜੇ ਹਿਸਾਬ ਜਿਹਦਾ ਕੰਮ ਕਰਨਾ ਤਾਂ ਉਵੇਂ ਵੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ। ਚਲੋ ਮਿੱਤਰੋ, ਬਾਕੀ ਐ ਨਾ ਇੱਕ ਖਰਚੇ ਦੇ ਚੱਕਰ ਇਹ ਵੀ ਵਿੱਚ ਪੈ ਜਾਂਦਾ, ਕਈ ਵਾਰੀ ਵੀਡੀਓ ਇਹ ਸਾਲ ਨੂੰ ਅਗਲਾ ਵੇਂਦਾ, ਫਿਰ ਉਹ ਪਿਛਲਾ ਖਰਚਾ ਚੱਕ ਲੈਂਦਾ ਹਨਾ, ਕਿਉਂਕਿ ਮਹਿੰਗਾਈ ਬਈ ਹੁੰਦੀ ਰਹਿੰਦੀ ਹੈ, ਹਰੇਕ ਚੀਜ਼ ਦਾ ਰੇਟ ਹਲਚਲ ਹੁੰਦਾ ਰਹਿੰਦਾ।
ਹਾਂਜੀ ਹਾਂ, ਬਿਲਕੁਲ ਸਹੀ ਗੱਲ। ਬਹੁਤ ਹਾਂ, ਬਾਕੀ ਸਮੇਂ ਦੇ ਹਿਸਾਬ ਨਾਲ ਅਸੀਂ ਵੀ ਕੁਝ ਚੇਂਜ ਕੀਤੀ ਜਾਂਦੇ ਹਾਂ, ਮਤਲਬ ਕਿ ਜਿਵੇਂ ਹੁਣ ਇਹਨੂੰ ਹਾਈ ਲੋ ਨਿਊਟਰਲ ਕਰਨ ਦੀ ਲੋੜ ਨਹੀਂ ਕਿਸੇ ਦੀ, ਕੋਈ ਪੀਟੀਓ ਨਾਲ ਕਨੈਕਟ ਨਹੀਂ, ਅਲੱਗ ਗੇਅਰ ਬਿਲਕੁਲ ਇਦਾਂ ਹੀ ਹੈ ਨਾ।
ਠੀਕ ਹੈ, ਠੀਕ ਹੈ ਵੀ ਆਹੋ ਅਪ ਡਾਊਨ ਆਉਂਦੇ ਰਹਿੰਦੇ ਰੇਟ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਮਿੱਤਰੋ ਬਾਕੀ ਤੁਸੀਂ ਫੋਨ ਤੇ ਜਿਹੜਾ ਰੇਟ ਬਾਈ ਹੋਰਾਂ ਨਾਲ ਕਨਫਰਮ ਕਰ ਲਓ ਜੇ। ਤੇ ਬਾਈ ਹੁਣ ਆਪਾਂ ਇਹਨੂੰ ਮਾੜਾ ਜਿਹਾ ਜਿਸ ਕਰਨੇ ਤੋਰ ਕੇ ਦੇਖੀਏ ਹਨਾ। ਹੁਣ ਤੁਹਾਨੂੰ ਰੀਜਨਲ ਜਿਹੜਾ ਇਹਦਾ ਚੌਥੇ ਦਾ ਤੋਰਾ ਉਹ ਦਿਖਾਉਣੇ ਆ, ਆਹ ਚੱਕਰ ਆਪਾਂ ਦਿਖਾਉਣੇ ਆ ਤੁਹਾਨੂੰ। ਤੇ ਇਸ ਤੋਂ ਬਾਅਦ ਇੰਨੀ ਰੇਸ ਬੰਨੀ ਵੀ ਆ, ਪੈਰ ਬਾਈ ਨੇ ਪਾਸੇ ਰੱਖਿਆ। ਲੈ ਬਈ ਹੁਣ ਦੂਜਾ ਗੇਅਰ ਲਾ ਦੇ ਇਹਦਾ। ਕੋਈ ਮਗਰੋਂ ਆਵਾਜ਼ਾਂ ਆਉਣਗੀਆਂ ਜਾਂ ਨਹੀਂ, ਇਹਦੇ ਬਾਰੇ ਗੱਲ ਕਰਾਂਗੇ ਆਪਾਂ। ਆ ਹੁਣ ਕਿਹੜੇ ਗੇਅਰ 'ਚ ਆ ਬਈ? ਪਹਿਲੇ 'ਚ। ਹਾਂ, ਆ ਦੂਜੇ 'ਚ ਹਨਾ ਟਾਪ ਜਿੰਨਾ ਤੁਰ ਪਿਆ, ਰੀਜਨਲ ਟਾਪ ਜਿੰਨਾ ਦੂਜੇ 'ਚ ਤੁਰ ਪਿਆ ਬਈ। ਤੇ ਕੋਈ ਪਿੱਛੋਂ ਉਦਾਂ ਦੀ ਆਵਾਜ਼ ਮੈਨੂੰ ਤਾਂ ਨਹੀਂ ਲੱਗਦੀ ਹੈਗੀ ਕੋਈ ਵਧੀ ਜਾਂ ਘਟੀ ਹਨਾ। ਤੇ ਚੱਲ ਬਾਈ ਲਾਈ ਚੱਲ ਗੇਅਰ। ਆ ਤੀਜੇ ਗੇਅਰ 'ਚ ਆ ਬਾਈ। ਲੈ ਦੇਖੋ ਮਿੱਤਰੋ, Tractor ਨੇ ਇੱਥੇ ਗੇਅਰ ਮਸਾਂ ਲਿਆ ਹਨਾ, ਇੰਨਾ ਚੱਕਰ ਵੱਧ ਗਏ। ਹਵਾ ਘਟਾਉਣ ਵਾਲੀ ਆ ਹਨਾ, ਬੁੜਕਦਾ।
ਟਾਇਰਾਂ 'ਚ ਪਾਣੀ ਹੈ।
ਅੱਛਾ, ਟਾਇਰਾਂ ਵਿੱਚ ਪਾਣੀ ਆ। ਆ ਮਿੱਤਰੋ 1000 ਚੱਕਰ ਆ ਤੇ ਮੈਨੂੰ ਲੱਗਦਾ ਵੀ 18 1900 2000 ਚੱਕਰ ਤਾਂ ਇੰਨਾ ਤੁਰਦਾ ਹੋਊਗਾ ਹਨਾ। ਮੌਜ ਨਹੀਂ, 1500 ਦੀ ਰਹਿਣ ਦੇ। ਆ ਹੁਣ ਸਪੀਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਆ ਜੀ, 40 42 ਦੀ ਸਪੀਡ ਪਲੱਸ ਹੀ ਆ।
ਕਿਆ ਬਾਤ ਆ ਯਾਰ, ਆਹ ਤਾਂ ਨਿਆਰਾ ਹੀ ਆ ਯਾਰ। ਆ ਬਾਈ ਹੋਰਾਂ ਦਾ ਐਡਰੈਸ ਵੀ ਦੱਸ ਦਈਏ, ਸਾਹਮਣੇ ਬੜਬਰ ਟੋਲ ਪਲਾਜ਼ਾ, ਆਪਾਂ ਪਟਿਆਲੇ ਵਾਲੀ ਸਾਈਡ ਤੋਂ ਆ ਰਹੇ ਆ, ਸਾਹਮਣੇ ਬਠਿੰਡਾ, ਤਾਂ ਇੱਥੇ ਉਹ Tractor ਤੁਸੀਂ ਖੜਾ ਦੇਖ ਸਕਦੇ ਆ। ਇੱਥੇ ਬਾਈ ਹੋਰਾਂ ਦੀ ਵਰਕਸ਼ਾਪ ਆ ਜੀ। ਤੇ ਜਸਕਰਨ ਦਾ ਇੱਥੇ ਦਿਖਾ ਦੇ ਇੱਥੋਂ। ਅੱਛਾ, ਹਜੇ ਹੁਣ ਲਾਇਆ ਟਾਪ।
ਅਰੇ ਹੁਣ ਲਾਇਆ
ਤੋਰਾ ਦੇਖੋ ਮਿੱਤਰੋ Tractor ਦਾ ਤੁਸੀਂ, ਜਮਾਂ ਸਲੋ ਤੇ ਐ ਅੰਡਰਲੋਡ ਤੁਰਿਆ ਜਾਂਦਾ Tractor, ਭੋਰਾ ਲੋਡ ਨਹੀਂ Tractor ਨੂੰ। ਬੜਾ ਕਲੱਚ
1500 ਬੰਨਦਾ ਜੀ ਆਪਾਂ ਨੇ।
ਆ 1500 ਦੇ ਬੰਨਿਆ ਪੱਕਾ, 1500 ਦਾ ਘੱਟ ਹੀ ਆ ਭਰਾ ਸਪੀਡ ਤੇ ਜਮਾਂ Tractor ਅੰਡਰਲੋਡ ਤੁਰਿਆ ਜਾਂਦਾ। ਅਜੇ 2000 ਤੱਕ ਉਹ ਪੈਪ ਲੈ ਗਈ, ਪੈਪ ਲੈ ਗਈ, ਟਰਬੋ ਵਾਲੀ ਪੈਪ ਲੈ ਗਈ, ਮਗਰ ਹੈਗੀ ਕਾਰ। ਕੋਈ ਨਹੀਂ, ਕੋਈ ਨਹੀਂ। ਤੇ ਇੱਕ ਬਈ ਆਪਣਾ ਟਰਬੋ ਦਾ ਕੰਮ ਵੀ ਹੈਗਾ ਫਿਰ ਤੁਹਾਡਾ ਆਪਦਾ, ਤੇ ਉਹ ਵੀ ਵਧੀਆ ਗਾਰੰਟੀ ਸ਼ੁਦਾ ਲਾਉਣੇ ਕੰਮ?
ਹਾਂਜੀ ਹਾਂ, ਟਰਬੋ ਦਾ ਕੰਮ ਹੈ ਸਾਡਾ। ਹਾਂਜੀ ਹਾਂ, ਗਰੰਟੀ ਸ਼ੁਦਾ।
ਠੀਕ ਹੈ
ਤੁਸੀਂ ਇਹ ਮੰਨ ਲਓ ਜੀ, ਆਪਾਂ ਟਰਬੋ ਤਕਰੀਬਨ ਮੰਨ ਲਾ 10 ਤੋਂ 12 ਟਰੈਕਟਰਾਂ ਦੇ ਲਾ ਚੁੱਕੇ। ਆਪਣਾ ਪੇਜ ਚੱਲਦਾ ਜੀ ਇਹਦਾ ਚੀਮਾ ਮੋਟਰ ਗੈਰੇਜ ਦੇ ਨਾਂ ਤੇ ਚੱਲਦਾ ਜੀ, ਇੰਸਟਾ ਅਕਾਊਂਟ ਜੀ।
ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਵੀ ਉਹ 'ਤੇ ਜੇ ਕਿਸੇ ਵੀਰ ਭਾਈ ਨੇ ਕੋਈ ਕੰਟੈਕਟ ਕਰਨਾ, ਨੰਬਰ ਨਹੀਂ ਲੱਗ ਰਿਹਾ ਤਾਂ ਉਹਤੇ ਹੀ ਮੈਸੇਜ ਕਰ ਸਕਦਾ। ਤੇ ਬਾਕੀ ਜੋ ਵੀ ਅਸੀਂ Tractor ਰੈਡੀ ਕਰਦੇ ਹਾਂ, ਹਾਂ ਜਿੰਨੇ ਕੁ ਦੀ ਹੋ ਸਕੇ ਅਸੀਂ ਵੀਡੀਓ ਪਾਉਣੇ ਆ ਜੀ, ਵੀ ਕੋਈ ਦੀ ਸਾਥੋਂ ਨਹੀਂ ਵੀ ਪੈਂਦੀ, ਵੀ ਜਿੰਨੇ ਕੁ ਹੋ ਸਕੇ ਅਸੀਂ ਵੀਡੀਓ ਪਾਉਣੇ ਆ ਜੀ ਉੱਥੇ।
ਉਹ ਉੱਥੇ ਆਉਂਦੇ ਰਹਿੰਦੇ। ਹਾਂਜੀ ਹਾਂ, ਆਓ ਵੀ ਆ ਆਪਾਂ ਵੀਡੀਓ ਤਾਂ ਕਦੇ ਕਦਾਈ ਕਰਦੇ ਆ, ਉੱਥੇ ਤੁਸੀਂ ਨਿੱਤ ਵਾਂਗੂ ਹੀ ਆਪਦੀਆਂ ਵੀਡੀਓ ਪਾਉਂਦੇ ਰਹਿੰਦੇ।
ਹਾਂਜੀ ਹਾਂਜੀ, ਪਾਉਣਾ।
ਹਾਂਜੀ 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 ਹਾਂਜੀ, ਉੱਥੇ ਪਾਉਂਦੇ ਰਹਿੰਦੇ ਆ ਵੀਡੀਓ ਜੀ।
ਠੀਕ ਹੈ ਜੀ, ਠੀਕ ਹੈ ਭਰਾ ਜੀ, ਓਕੇ।
ਧੰਨਵਾਦ।